ਆਮ ਆਦਮੀ ਪਾਰਟੀ Sangrur ਦੀ ਸੀਟ ਮੁੜ ਹਾਸਲ ਕਰੇਗੀ, ਇਹ ਦਾਅਵਾ Sangrur ਤੋਂ ਆਪ ਉਮੀਦਵਾਰ Meet Hayer ਨੇ ਕੀਤਾ ਹੈ। ਇਸ ਦੌਰਾਨ ਉਹਨਾਂ Sukhpal Khaira ਨੂੰ ਵੀ ਘੇਰਿਆ, ਕਿਹਾ ਕਿ ਖਹਿਰਾ ਨੇ ਟਿਕਟ ਲੈ ਕੇ ਖੁਦ ਨੂੰ ਕਾਬਿਲ ਅਤੇ ਬਾਕੀ ਸਾਥੀ ਲੀਡਰਾਂ ਦੀ ਕਾਬਲੀਅਤ ਤੇ ਸਵਾਲ ਚੁੱਕੇ ਨੇ, ਨਤੀਜਾ ਕੋਈ ਨਾਲ ਚੱਲਣ ਨੂੰ ਤਿਆਰ ਨਹੀਂ।
ਤੇ ਮੈਨੂੰ ਲੱਗਦਾ ਵੀ ਪਿਛਲੇ ਡੇਢ ਮਹੀਨੇ 'ਚ ਕੋਈ ਵਰਕਰ ਆਮ ਆਦਮੀ ਪਾਰਟੀ ਦਾ ਰਿਹਾ ਨਹੀਂ ਹੋਣਾ ਲੋਕ ਸਭਾ ਦਾ ਜਿਹਨੂੰ ਮੈਂ ਨਾ ਮਿਲਿਆ ਹੋਵਾਂ। ਸਾਰੇ ਵਰਕਰ ਪੂਰੇ ਜੋਸ਼ 'ਚ ਨੇ ਤੇ ਜਿਹੜੀ ਸੀਟ ਕਹਿ ਲਓ ਵੀ ਸਾਡੇ ਤੋਂ ਪਿਛਲੇ ਸਮੇਂ ਖੁੱਸ ਗਈ ਸੀ, ਉਹ ਦੁਬਾਰਾ ਵਾਪਸ ਆਮ ਆਦਮੀ ਪਾਰਟੀ ਦੀ ਝੋਲੀ ਪਾਉਣ ਲਈ ਸਾਡੇ ਸਾਰੇ ਵਰਕਰ ਬੜੇ ਕਾਹਲੇ ਆ। ਦੇਖੋ, ਦਲਵੀਰ ਗੋਲਡੀ ਜੀ ਨਾਲ ਬੇਇਨਸਾਫੀ ਤਾਂ ਜਿਹੜੀ ਮੈਂ ਸਮਝਦਾ ਕਿ ਹੋਈ ਹੈ, ਕਿਉਂਕਿ ਇੱਥੇ ਜਦੋਂ ਔਖਾ ਟਾਈਮ ਸੀ ਉਦੋਂ ਬਾਈ ਇਲੈਕਸ਼ਨ ਜਿਹੜੀ ਹੈ ਉਹਨਾਂ ਨੂੰ ਲੜਾਤੀ ਤੇ ਪਿਛਲੇ ਸਮੇਂ ਤੋਂ ਸਰਗਰਮ ਵੀ ਸੀ, ਤੇ ਇੱਕ ਬਾਹਰਲੇ ਲੀਡਰ ਨੂੰ ਲਿਆ ਕੇ ਟਿਕਟ ਦੇ ਦੇਣੀ ਬੇਇਨਸਾਫੀ ਤਾਂ ਮੈਂ ਸਮਝਦਾ। ਤੇ ਉਹਦੇ ਨਾਲ ਨਾਲ ਖਹਿਰਾ ਸਾਹਿਬ ਨਾ ਮਤਲਬ ਕਿ ਇਕੱਲੇ ਗੋਲਡੀ ਜੀ ਨੂੰ ਨਹੀਂ, ਦੂਸਰੇ ਵੀ ਜਿਹੜੇ ਕਾਂਗਰਸ ਦੇ ਲੀਡਰ ਹੈ ਉਹਨਾਂ ਨੂੰ ਨਾਲ ਖੜਾ ਕੇ ਬੇਇੱਜ਼ਤ ਕਰਨ ਦਾ ਕੰਮ ਹੈ ਜਿਹੜਾ ਉਹ ਕਰਦੇ ਆ। ਤੁਸੀਂ ਸਾਰੇ ਮੀਡੀਆ ਵਾਲੇ ਉਹਨਾਂ ਨੂੰ ਪ੍ਰੋਗਰਾਮਾਂ ਨੂੰ ਕਵਰ ਵੀ ਕਰਦੇ ਹੋਵੋਗੇ। ਤੁਸੀਂ ਦੇਖੋ ਵੀ ਖਹਿਰਾ ਸਾਹਿਬ ਸਾਰਿਆਂ ਦੇ ਵਿਚਾਲੇ ਖੜ ਜਾਂਦੇ ਆ ਤੇ ਛਾਤੀ ਤੇ ਹੱਥ ਮਾਰ ਕੇ ਕਹਿੰਦੇ ਆ ਕਿ ਮੈਂ ਜੀ ਲੀਡਰਸ਼ਿਪ ਨੂੰ ਕਿਹਾ ਸੀ ਕਿ ਜੇ ਤਾਂ ਮੇਰੇ ਨਾਲ ਕੋਈ ਚੰਗਾ ਉਹਨੂੰ ਟਿਕਟ ਦੇ ਦਿਓ ਤੇ ਨਹੀਂ ਮੈਨੂੰ ਦੇ ਦਿਓ। ਹੁਣ ਨਾਲ ਬੀਬੀ ਭੱਠਲ ਜੀ ਖੜੇ ਹੁੰਦੇ ਆ, ਸਿੰਗਲਾ ਸਾਹਿਬ ਖੜੇ ਹੁੰਦੇ ਸੀ, ਗੋਲਡੀ ਜੀ ਖੜੇ ਹੁੰਦੇ ਸੀ, ਤੇ ਹੁਣ ਬੰਦਾ ਵਿਚਾਲੇ ਖੜ ਕੇ ਉਹਨਾਂ ਦੇ ਕਹੇ ਵੀ ਭਾਈ ਇਹ ਮੇਰੇ ਨਾਲ ਚੰਗੇ ਨਹੀਂ ਤਾਂ ਮੈਨੂੰ ਟਿਕਟ ਮਿਲੀ ਹੈ, ਤਾਂ ਕੁਦਰਤੀ ਆ ਵੀ ਭਾਈ ਉਹ ਲੀਡਰ ਜਿਨ੍ਹਾਂ ਨਾਲ ਪਹਿਲਾਂ ਧੱਕਾ ਕੀਤਾ ਮਾਯੂਸ ਵੀ ਹੋਣੇ ਆ ਤੇ ਕਿੱਥੋਂ ਉਹ ਚੱਲਣਗੇ ਤੇ ਕਿੱਥੋਂ ਉਹਨਾਂ ਦੇ ਜਿਹੜੇ ਸਪੋਰਟਰ ਜਿਹੜੇ ਆ ਉਹ ਚੱਲਣਗੇ। ਹੁਣ ਜਿਹੜਾ ਸਿੰਗਲਾ ਸਾਹਿਬ ਦਾ ਕੋਈ ਵਰਕਰ ਆ, ਹੁਣ ਸਿੰਗਲਾ ਸਾਹਿਬ ਨੂੰ ਨਾਲ ਖੜਾ ਕਹੀ ਜਾਂਦਾ ਵੀ ਮੇਰੇ ਨਾਲ ਉਹ ਕਾਬਲ ਨਹੀਂ, ਤਾਂ ਸਿੰਗਲਾ ਸਾਹਿਬ ਦਾ ਸਪੋਰਟਰ ਜਿਹੜਾ ਨਾਲ ਜੁੜਿਆ ਹੋਇਆ ਉਹ ਕੁਦਰਤੀ ਆ ਵੀ ਕਿੱਥੋਂ ਚੱਲੂਗਾ।